ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਸਤਵੰਜਾ, ਆਓ ਸੁਣਦੇ ਹਾਂ। ਅਵਲ ਅੱਲ੍ਹੇ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਪਿਆਰੀ ਸੰਗਤ ਜੀ, ਭਗਤ ਕਬੀਰ ਜੀ ਦਾ ਇਹ ਸ਼ਬਦ ਬਹੁਤ ਹੀ ਗਿਆਨ ਭਰਪੂਰ ਹੈ ਤੇ ਹੈਰਾਨੀਜਨਕ ਵੀ ਹੈ। ਇਸ ਮਹਾਨ ਪੂਰੇ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈ, ਕਿਉਂਕਿ ਇਸ ਸ਼ਬਦ ਨੂੰ ਸਮਝ ਕੇ ਸਾਨੂੰ ਸੱਚੇ ਈਸ਼ਵਰ ਬਾਰੇ ਤੇ ਉਸ ਦੀ ਸਾਜੀ ਹੋਈ ਸ੍ਰਿਸ਼ਟੀ ਨਾਲ ਉਸ ਦਾ ਤਾਲਮੇਲ ਪਤਾ ਲੱਗਦਾ ਹੈ ਤੇ ਭਰਮ ਭੁਲੇਖੇ ਦੂਰ ਹੁੰਦੇ ਹਨ। ਆਓ ਵਿਚਾਰਦੇ ਹਾਂ। ਪਹਿਲਾਂ ਅਸੀਂ ਪੂਰੇ ਸ਼ਬਦ ਦੇ ਅਰਥ ਅਤੇ ਫਿਰ ਵਿਸਥਾਰ ਸਹਿਤ ਵਿਆਖਿਆ ਸਮਝਾਂਗੇ। ਅਵਲ ਅੱਲ੍ਹੇ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਹਿਓ ਸਰਬ ਠਾਈ। ਰਹਾਉ। ਮਾਟੀ ਏਕ ਅਨੇਕ ਭਾਂਤ, ਕਰ ਸਾਜੀ ਸਾਜਣਹਾਰੈ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੈ। ਸਭ ਮੈ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਛ ਹੋਈ। ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ। ਅੱਲ੍ਹੇ ਅਲਖ ਨ ਜਾਈ ਲਖਿਆ, ਗੁਰ ਗੁੜ ਦੀਨਾ ਮੀਠਾ। ਕਹਿ ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਨ ਡੀਠਾ। ਭਾਵ ਅਰਥ, ਇੱਕੋ ਇੱਕ ਪਰਮਾਤਮਾ ਜੋ ਮੁੱਢ ਕਦੀਮ ਤੋਂ ਸੀ, ਭਾਵ ਸਭ ਤੋਂ ਪਹਿਲਾਂ ਸੀ, ਤੇ ਉਸ ਦਾ ਨਾਮ ਸੱਚ ਸੀ ਤੇ ਹੈ। ਅਵਲ ਅੱਲਾ ਦਾ ਅਰਥ ਵੀ ਮੁੱਢਲਾ ਸੱਚ ਹੈ। ਪਰਮਾਤਮਾ ਦਾ ਅਰਥ ਵੀ ਮੁੱਢਲਾ ਸੱਚ ਹੈ। ਇਸ ਤੋਂ ਭਾਵ ਹੈ ਕਿ ਸਭ ਤੋਂ ਪਹਿਲਾਂ ਸੱਚ ਈਸ਼ਵਰ ਹੀ ਸੀ ਤੇ ਹੁਣ ਵੀ ਉਹੀ ਹੈ। ਆਦਿ ਸੱਚ ਜੁਗਾਦਿ ਸੱਚ, ਜੁਗਾਂ ਜੁਗੰਤਰਾਂ ਤੋਂ ਚੱਲ ਰਿਹਾ ਉਹੀ ਸੱਚ ਈਸ਼ਵਰ ਹੈ ਤੇ ਅੱਗੇ ਵੀ ਉਹੀ ਰਹੇਗਾ।
ਹੁਣ ਸਵਾਲ ਉੱਠੇਗਾ, ਸਭ ਤੋਂ ਪਹਿਲਾਂ ਈਸ਼ਵਰ ਕਿਵੇਂ ਸੀ ਤੇ ਕਿਉਂ ਸੀ? ਇਸ ਦਾ ਜਵਾਬ ਗੁਰੂ ਨਾਨਕ ਸਾਹਿਬ ਨੇ ਬਗਦਾਦ ਦੇ ਸਭ ਤੋਂ ਵੱਡੇ ਪੀਰ, ਪੀਰ ਦਸਤਗੀਰ ਜੀ ਨੂੰ ਦਿੱਤਾ। ਗੁਰੂ ਜੀ ਨੇ ਕਿਹਾ, ਪੀਰ ਜੀ, ਗਿਣਤੀ ਸ਼ੁਰੂ ਕਰੋ। ਤਾਂ ਪੀਰ ਜੀ ਨੇ ਕਿਹਾ, ਇੱਕ, ਦੋ, ਤਿੰਨ। ਗੁਰੂ ਜੀ ਨੇ ਕਿਹਾ, ਪੀਰ ਜੀ, ਤੁਸੀਂ ਇੱਕ ਤੋਂ ਹੀ ਗਿਣਤੀ ਸ਼ੁਰੂ ਕਿਉਂ ਕੀਤੀ? ਤਾਂ ਪੀਰ ਨੇ ਕਿਹਾ, ਗੁਰੂ ਜੀ, ਗਿਣਤੀ ਇੱਕ ਤੋਂ ਹੀ ਸ਼ੁਰੂ ਹੁੰਦੀ ਹੈ। ਤਾਂ ਗੁਰੂ ਜੀ ਨੇ ਪੀਰ ਨੂੰ ਕਿਹਾ, ਇਸੇ ਤਰ੍ਹਾਂ ਸਭ ਤੋਂ ਪਹਿਲਾਂ ਉਹ ਇੱਕੋ ਇੱਕ ਮਹਾਨ ਈਸ਼ਵਰ ਹੀ ਸੀ, ਮਹਾਨ ਅੱਲਾ ਹੀ ਸੀ। ਉਸ ਤੋਂ ਸਭ ਕੁਝ ਸ਼ੁਰੂ ਹੋਇਆ ਤੇ ਉਸ ਦੁਆਰਾ ਹੀ ਹੋਇਆ ਹੈ। ਇਹ ਸਵਾਲ ਕਿ ਉਸ ਤੋਂ ਪਹਿਲਾਂ ਕੀ ਸੀ? ਉੱਤਰ ਬਣਦਾ ਹੈ, ਉਸ ਤੋਂ ਪਹਿਲਾਂ ਉਹੀ ਸੀ, ਹੈ ਤੇ ਰਹੇਗਾ। ਮਹਾਨ ਈਸ਼ਵਰ ਨੇ ਹੀ ਮਹਾਨ ਸ਼ਕਤੀ ਤੇ ਆਪਣੇ ਨੂਰ ਨਾਲ, ਭਾਵ ਜੋਤ ਨਾਲ ਹੀ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ, ਫੈਲਾਓ ਕੀਤਾ ਤੇ ਕਰ ਰਿਹਾ ਹੈ। ਈਸ਼ਵਰ ਨੇ ਸਭ ਤੋਂ ਪਹਿਲਾਂ ਕੁਦਰਤ ਦੀ ਰਚਨਾ ਕੀਤੀ। ਕੁਦਰਤ ਨੇ ਸਾਰੇ ਜੀਵਾਂ ਦੀ ਕੁਝ ਨਿਯਮਾਂ ਰਾਹੀਂ ਪੈਦਾਇਸ਼ ਕੀਤੀ, ਭਾਵ ਕੁਦਰਤ ਨੇ ਨਰ ਤੇ ਮਾਦਾ ਬਣਾਏ। ਅੱਗੋਂ ਜੀਵਾਂ ਨੂੰ ਪੈਦਾ ਕਰਨ ਲਈ ਜੋੜੇ ਬਣਾਏ। ਉਹਨਾਂ ਤੋਂ ਅੱਗੋਂ ਫਿਰ ਜੀਵਾਂ ਦੀ ਉਤਪਤੀ ਹੋਣ ਲੱਗੀ। ਕੁਦਰਤ ਦਾ ਇਹ ਨਿਯਮ ਸਭ 'ਤੇ ਇੱਕੋ ਜਿਹਾ ਹੀ ਲਾਗੂ ਸੀ। ਇੱਕੋ ਹੀ ਨਿਯਮ ਦੇ ਨਾਲ ਸਭ ਲੋਕ ਪੈਦਾ ਹੋ ਰਹੇ ਸਨ। ਨਾ ਇਹਦੇ ਵਿੱਚ ਕੋਈ ਚੰਗਾ ਸੀ, ਨਾ ਬੁਰਾ ਸੀ, ਕਿਉਂਕਿ ਸਾਰੇ ਇੱਕੋ ਰੱਬ ਦੀ ਜੋਤ ਰਾਹੀਂ, ਸ਼ਕਤੀ ਰਾਹੀਂ ਪੈਦਾ ਕੀਤੇ ਗਏ ਹਨ। ਹੇ ਲੋਕੋ, ਤੁਹਾਨੂੰ ਕੋਈ ਭਰਮ-ਭੁਲੇਖਾ ਨਹੀਂ ਹੋਣਾ ਚਾਹੀਦਾ ਕਿ ਈਸ਼ਵਰ ਤੇ ਉਸਦੀ ਬਣਾਈ ਹੋਈ ਰਚਨਾ, ਮਨੁੱਖ, ਜਿਸ ਵਿੱਚ ਉਹ ਆਪ ਬੈਠਾ ਹੈ, ਉਸੇ ਦੀ ਜੋਤ ਹੀ ਕੰਮ ਕਰ ਰਹੀ ਹੈ। ਇਸੇ ਲਈ ਮਨੁੱਖ ਈਸ਼ਵਰ ਦਾ ਰੂਪ ਹੈ। ਜੇਕਰ ਮਨੁੱਖ ਸੱਚ ਤੋਂ ਉੱਖੜ ਕੇ ਝੂਠੇ ਕਰਮ ਕਰ ਲੈਂਦਾ ਹੈ ਤਾਂ ਉਸ ਨੂੰ ਨਾਮ ਸਿਮਰਨ ਤੇ ਸੱਚੇ ਕਰਮਾਂ ਦੁਆਰਾ ਠੀਕ ਕਰਕੇ ਫਿਰ ਪਵਿੱਤਰ ਬਣਾਇਆ ਜਾ ਸਕਦਾ ਹੈ, ਸੱਚ ਬਣਾਇਆ ਜਾ ਸਕਦਾ ਹੈ।
ਮਾਟੀ ਤੋਂ ਮਤਲਬ ਹੈ ਮਨੁੱਖੀ ਸਰੀਰ। ਮਨੁੱਖੀ ਸਰੀਰ ਵਿੱਚ ਜੋ ਵੀ ਕੁਝ ਹੈ, ਹੱਡ, ਮਾਸ, ਲਹੂ, ਨਾੜੀਆਂ, ਦੇਖਣ ਦੀ ਸ਼ਕਤੀ, ਸੁਣਨ ਦੀ ਸ਼ਕਤੀ, ਸਪਰਸ਼ ਦੀ ਸ਼ਕਤੀ ਤੇ ਸਰੀਰ ਦੇ ਸਾਰੇ ਰਸਾਂ ਨੂੰ ਭੋਗਣ ਦੀ ਸ਼ਕਤੀ, ਇਹ ਸਾਰੇ ਮਨੁੱਖਾਂ ਵਿੱਚ, ਚਾਹੇ ਕੋਈ ਕਾਲਾ ਹੈ, ਚਾਹੇ ਗੋਰੇ ਹਨ, ਚਾਹੇ ਬਦਾਮੀ ਰੰਗ ਦੇ ਹਨ, ਚਾਹੇ ਸ੍ਰਿਸ਼ਟੀ ਦੇ ਕਿਸੇ ਵੀ ਕੋਨੇ ਵਿੱਚ ਹਨ, ਸਭ ਇੱਕੋ ਹੀ ਮਿੱਟੀ ਨਾਲ, ਇੱਕੋ ਤਰੀਕੇ ਨਾਲ ਬਣੇ ਹੋਏ ਹਨ। ਦੁਨੀਆ ਦੇ ਵੱਖਰੇ ਵੱਖਰੇ ਦੇਸ਼ਾਂ ਵਿੱਚ ਰਹਿ ਰਹੇ ਲੋਕ ਅੱਜ ਵੱਖਰੇ ਵੱਖਰੇ ਰੰਗਾਂ ਦੇ ਹਨ ਤੇ ਵੱਖਰੀਆਂ ਵੱਖਰੀਆਂ ਬੋਲੀਆਂ ਬੋਲਦੇ ਹਨ, ਕਿਉਂਕਿ ਹਰ ਜਗ੍ਹਾ 'ਤੇ ਜਲਵਾਯੂ ਦਾ ਫਰਕ ਹੁੰਦਾ ਹੈ। ਉਸ ਮੁਤਾਬਕ ਲੋਕਾਂ ਦੀਆਂ ਸ਼ਕਲਾਂ ਬਣ ਜਾਂਦੀਆਂ ਹਨ। ਕਾਲੇ ਮਨੁੱਖ ਦਾ ਖੂਨ ਗੋਰੇ ਮਨੁੱਖ ਦੇ ਖੂਨ ਨਾਲ ਬਦਲਿਆ ਜਾ ਸਕਦਾ ਹੈ। ਗੋਰੇ ਮਨੁੱਖ ਦਾ ਜਿਗਰ ਬਦਾਮੀ ਰੰਗ ਦੇ ਮਨੁੱਖ ਨਾਲ ਬਦਲਿਆ ਜਾ ਸਕਦਾ ਹੈ। ਇਸੇ ਤਰ੍ਹਾਂ ਬਦਾਮੀ ਰੰਗ ਦੇ ਮਨੁੱਖ ਦੀ ਕਿਡਨੀ ਗੋਰੇ ਨੂੰ ਦਿੱਤੀ ਜਾ ਸਕਦੀ ਹੈ। ਕਾਲੇ ਮਨੁੱਖ ਦੇ ਅੱਖਾਂ ਦਾ ਕੋਰਨੀਆ ਕਿਸੇ ਵੀ ਕਿਸਮ ਦੇ ਮਨੁੱਖ ਨਾਲ ਲਾਇਆ ਜਾ ਸਕਦਾ ਹੈ। ਤਾਂ ਫਿਰ ਈਸ਼ਵਰ ਵੱਲੋਂ ਬਣਾਏ ਗਏ ਮਨੁੱਖ ਵਿੱਚ ਕੋਈ ਭਿੰਨ ਭੇਦ ਨਹੀਂ ਕੀਤਾ ਗਿਆ। ਭਿੰਨ ਭੇਦ ਤਾਂ ਮਨੁੱਖਾਂ ਨੇ ਆਪ ਧਰਮ ਦੇ ਆਧਾਰ 'ਤੇ, ਰੰਗ ਦੇ ਆਧਾਰ 'ਤੇ ਬਣਾ ਲਏ ਹਨ। ਇਹ ਸ਼ਾਇਦ ਉਸ ਦੀ ਸਮੇਂ-ਸਮੇਂ ਜ਼ਰੂਰਤ ਸੀ ਜਾਂ ਲੋਭ ਤੇ ਹੰਕਾਰ ਦੁਆਰਾ ਇਹ ਕਰਮ ਹੋਏ ਹਨ। ਨਾ ਕੋਈ ਮਨੁੱਖ ਦੀ ਬਣਤਰ ਵਿੱਚ ਕਮੀ ਕਮਜ਼ੋਰੀ ਹੈ ਤੇ ਨਾ ਬਣਾਉਣ ਵਾਲੇ ਘੁਮਿਆਰ ਭਾਵ ਈਸ਼ਵਰ ਵਿੱਚ ਕੋਈ ਕਮੀ ਹੈ। ਸਾਰੀ ਸ੍ਰਿਸ਼ਟੀ ਦੇ ਵਿੱਚ ਇੱਕੋ ਪਰਮਾਤਮਾ ਹੀ ਵਿਚਰ ਰਿਹਾ ਹੈ ਤੇ ਉਸ ਦੀ ਹੀ ਸਾਰੀ ਬਣਾਈ ਹੋਈ, ਰਚੀ ਹੋਈ ਸ੍ਰਿਸ਼ਟੀ ਹੈ। ਉਹ ਸੱਚਾ ਮਨੁੱਖ ਜਿਹੜਾ ਮਹਾਨ ਈਸ਼ਵਰ ਦੀ ਪਹਿਚਾਣ ਕਰ ਲੈਂਦਾ ਹੈ ਤੇ ਸਮਝ ਲੈਂਦਾ ਹੈ, ਉਹੀ ਉੱਤਮ ਮਨੁੱਖ ਹੈ। ਉਸ ਮਹਾਨ ਈਸ਼ਵਰ ਦਾ ਕੋਈ ਵੇਰਵੇ ਸਹਿਤ ਅੰਤ ਨਹੀਂ ਪਾਇਆ ਜਾ ਸਕਦਾ, ਭਾਵ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਨੂੰ ਦੂਜੇ ਸ਼ਬਦਾਂ ਵਿੱਚ ਪਰਮਾਤਮਾ ਨੂੰ ਅਲਖ ਨਿਰੰਜਣ ਵੀ ਕਿਹਾ ਜਾਂਦਾ ਹੈ, ਭਾਵ ਈਸ਼ਵਰ ਦੇ ਬਾਰੇ ਪੂਰੀ ਤਰ੍ਹਾਂ ਨਾਲ ਕੁਝ ਸਮਝਿਆ ਲਿਖਿਆ ਹੀ ਨਹੀਂ ਜਾ ਸਕਦਾ। ਉਸ ਦਾ ਵਿਸਥਾਰ ਜਾਂ ਉਸ ਦਾ ਅੰਤ ਵੀ ਨਹੀਂ ਪਾਇਆ ਜਾ ਸਕਦਾ।
ਭਗਤ ਕਬੀਰ ਜੀ ਕਹਿੰਦੇ ਹਨ, ਮੇਰੀ ਸਾਰੀ ਸ਼ੰਕਾ ਉਤਰ ਗਈ ਜਦੋਂ ਮੈਂ ਸੱਚੇ ਈਸ਼ਵਰ ਬਾਰੇ, ਉਸ ਦੇ ਸੱਚੇ ਅਸੂਲਾਂ ਬਾਰੇ, ਉਸ ਦੇ ਸਦਗੁਣਾਂ ਬਾਰੇ ਜਾਣ ਲਿਆ, ਸਮਝ ਲਿਆ। ਮੇਰੀਆਂ ਅੱਖਾਂ ਸਾਹਮਣੇ ਉਸ ਦਾ ਵਿਆਪਕ, ਸਰਗੁਣ ਤੇ ਨਿਰਗੁਣ ਸਰੂਪ ਸਮਝ ਆ ਗਿਆ ਹੈ। ਸੰਗਤ ਜੀ, ਸਾਨੂੰ ਇਸ ਪੂਰੇ ਸ਼ਬਦ ਤੋਂ ਇਹ ਸਮਝ ਆਉਂਦੀ ਹੈ ਕਿ ਈਸ਼ਵਰ ਨੇ ਹਰ ਮਨੁੱਖ ਨੂੰ ਇੱਕੋ ਹੀ ਸਿਸਟਮ, ਇੱਕੋ ਹੀ ਮਟੀਰੀਅਲ ਤੇ ਇੱਕੋ ਹੀ ਤਰ੍ਹਾਂ ਦੇ ਜਨਮ ਲੈਣ ਦੇ ਤਰੀਕੇ ਨਾਲ ਬਣਾਇਆ ਹੈ। ਸਾਰੇ ਅਸੀਂ ਈਸ਼ਵਰ ਦੇ ਬਣਾਏ ਹੋਏ ਬੱਚੇ ਹਾਂ, ਉਸ ਦੀ ਔਲਾਦ ਹਾਂ। ਫਿਰ ਅਸੀਂ ਕਿਉਂ ਇੱਕ ਦੂਸਰੇ ਨਾਲ ਪਿਆਰ ਨਹੀਂ ਪਾਉਂਦੇ? ਇੱਕ ਦੂਸਰੇ ਦਾ ਸਤਿਕਾਰ ਨਹੀਂ ਕਰਦੇ? ਆਪਣੇ ਆਪ ਨੂੰ ਅਸੀਂ ਵੱਖਰੇ ਵੱਖਰੇ ਧਰਮਾਂ ਵਿੱਚ ਵੰਡ ਕੇ ਨਫ਼ਰਤ ਸ਼ੁਰੂ ਕਰ ਲੈਂਦੇ ਹਾਂ। ਆਪ ਨੂੰ ਚੰਗਾ ਤੇ ਦੂਸਰੇ ਨੂੰ ਨੀਵਾਂ, ਛੋਟਾ ਜਾਂ ਆਪ ਨੂੰ ਧਰਮੀ ਤੇ ਦੂਸਰੇ ਨੂੰ ਅਧਰਮੀ ਦੱਸਣਾ, ਇਹ ਸਭ ਗਲਤ ਹੈ। ਅਸੀਂ ਸਰੀਰਕ ਤੌਰ ਤੇ ਸਾਰੇ ਇੱਕੋ ਜਿਹੇ ਹਾਂ, ਪਰ ਮਨ ਕਰਕੇ ਅਸੀਂ ਵੱਖਰੇ ਵੱਖਰੇ ਆਪਣੇ ਗਰੁੱਪ ਬਣਾ ਲਏ। ਸੋਚਣ ਸ਼ਕਤੀ, ਇਹ ਸਭ ਅਸੂਲ ਅਲੱਗ ਅਲੱਗ ਬਣਾ ਕੇ ਦੂਸਰੇ ਪ੍ਰਤੀ ਨਫ਼ਰਤ ਮਨ ਵਿੱਚ ਰੱਖਣਾ, ਇਹ ਚੰਗੀ ਗੱਲ ਨਹੀਂ ਹੈ। ਸਾਨੂੰ ਹਰ ਇੱਕ ਦਾ ਸਤਿਕਾਰ ਕਰਨਾ ਚਾਹੀਦਾ ਹੈ। ਵਿਚਾਰਾਂ ਵਿੱਚ ਫਰਕ ਹੋਵੇ ਤਾਂ ਨਫ਼ਰਤ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਹਰ ਮਨੁੱਖ ਨੂੰ ਦੂਸਰੇ ਮਨੁੱਖ ਪ੍ਰਤੀ ਸਦਭਾਵਨਾ ਬਣਾਉਣੀ ਚਾਹੀਦੀ ਹੈ ਤੇ ਇਸ ਸੰਸਾਰ ਵਿੱਚ ਸਭ ਦਾ ਸਤਿਕਾਰ ਕਰਦੇ ਹੋਏ ਖੁਸ਼ੀ ਤੇ ਆਨੰਦ ਅਵਸਥਾ ਪ੍ਰਾਪਤ ਕਰ ਲੈਣੀ ਚਾਹੀਦੀ ਹੈ। ਤਾਂ ਫਿਰ ਈਸ਼ਵਰ ਆਪਣਾ ਅਸ਼ੀਰਵਾਦ ਦੇਵੇਗਾ ਕਿ ਮੇਰੇ ਸਾਰੇ ਬੱਚੇ ਸਦਭਾਵਨਾ ਨਾਲ ਰਹਿਣ ਲੱਗ ਪਏ ਹਨ, ਚੰਗੇ ਇਨਸਾਨ ਬਣ ਗਏ ਹਨ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।